ਹਾਂਜੀ, ਅੱਜ ਆਪਾਂ ਕੱਟਾਂਗੇ ਪੈਂਟ ਕੱਟ ਪਲਾਜੋ। ਇਹਦੀ ਲੰਬਾਈ ਹੈਗੀ ਜੀ ਸਾਢੇ ਪੈਂਤੀ। ਹਾਂਜੀ, ਇਹ ਆਪਾਂ ਜੀ ਦੋ ਇੰਚ ਆਪਾਂ ਛੱਡਾਂਗੇ ਉੱਪਰੋਂ ਬੈਲਟ ਦਾ। ਇਹ ਆਪਣਾ ਜੀ ਦੋ ਇੰਚ ਬੈਲਟ ਦਾ ਆ ਗਿਆ ਤੇ ਆਪਾਂ ਇੱਥੋਂ ਸਟਾਰਟ ਕਰਾਂਗੇ ਮਿਣਨਾ। ਆਪਣਾ ਜੀ ਸਾਢੇ ਤੇਤੀ ਆ ਤੇ ਦੋ ਇੰਚ ਆਪਣਾ ਬੈਲਟ ਲੱਗ ਕੇ ਸਾਢੇ ਪੈਂਤੀ ਇੰਚ ਤਿਆਰ ਹੋ ਜਾਊਗਾ। ਤੇ ਜਿਹੜਾ ਆਹ ਦੋ ਆ ਜੀ, ਇਹ ਆਪਣਾ ਫੋਲਡਿੰਗ ਦਾ ਥੱਲਿਓਂ ਆ ਗਿਆ। ਹਾਂਜੀ, ਹੁਣ ਆਪਾਂ ਰੱਖਾਂਗੇ ਜੀ ਇਹਦਾ ਆਸਣ। ਆਸਣ ਆਪਾਂ ਜੀ ਇਹਦੀ ਦਸ ਤੇ ਨਿਸ਼ਾਨੀ ਲਾਈ ਆ ਤੇ ਦੋ ਇੰਚ ਉੱਪਰ ਆ ਗਿਆ ਜੀ, ਇੱਥੋਂ ਆ ਜਾਊਗਾ ਬੈਲਟ ਦਾ। ਤੇ ਆਪਣੀ ਥਾਈ ਹੈਗੀ ਆ ਜੀ ਸੋਲਾਂ, ਥਾਈ ਆਪਣੀ ਜੀ ਸੌਰੀ ਚੌਦਾਂ, ਚੌਦਾਂ ਤੋਂ ਆਪਾਂ ਰੱਖਾਂਗੇ ਸੋਲਾਂ, ਸੋਲਾਂ ਰੱਖ ਕੇ ਜੀ ਨਿਸ਼ਾਨ ਲਾ ਦਾਂਗੇ। ਫਿਰ ਆਪਾਂ ਜੀ ਦੋ ਇੰਚ ਅੰਦਰ ਨੂੰ ਨਿਸ਼ਾਨ ਲਾਉਣਾ, ਦੋ ਇੰਚ, ਦੋ ਇੰਚ ਅੰਦਰ ਨੂੰ ਨਿਸ਼ਾਨ ਲਾ ਕੇ ਜੀ ਇਹਦੀ ਆਪਾਂ ਇਸ ਤਰ੍ਹਾਂ ਕਾਟ, ਜਿਵੇਂ ਆਪਾਂ ਗੋਲਾਈ ਦਿੰਦੇ ਮੋਢੇ ਦੀ, ਉਸ ਤਰ੍ਹਾਂ ਆਪਾਂ ਗੋਲਾਈ ਦੇ ਦੇਣੀ ਆ ਤੇ ਇਸ ਤਰ੍ਹਾਂ ਆਪਾਂ ਇਹਦਾ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ ਜੀ। ਜਿੰਨਾ ਆਪਾਂ ਜੀ ਇੱਥੋਂ ਰੱਖਿਆ ਏ ਸੋਲਾਂ, ਇੰਨਾ ਹੀ ਆਪਾਂ ਇੱਥੋਂ ਰੱਖਣਾ ਹੈ ਸੋਲਾਂ, ਇੰਨਾ ਹੀ ਆਪਾਂ ਇੱਥੋਂ ਰੱਖਣਾ ਸੋਲਾਂ। ਸੋਲਾਂ ਦਾ ਆਪਾਂ ਜੀ ਹਾਫ ਕਰਨਾ ਹੈ, ਅੱਠ ਆ ਜਾਊਗਾ, ਅੱਠ ਤੇ ਨਿਸ਼ਾਨ ਲਾ ਦੇਣਾ ਹੈ। ਇਵੇਂ ਜੀ ਆਪਾਂ ਇੱਥੋਂ ਹਾਫ ਕਰ ਦੇਣਾ, ਸੋਲਾਂ ਦਾ ਅੱਠ ਆ ਜਾਊਗਾ। ਇੱਥੇ ਆਪਾਂ ਜੀ ਸਿੱਧੀ ਨਿਸ਼ਾਨੀ ਲਾ ਦੇਣੀ ਹੈ ਇਸ ਤਰ੍ਹਾਂ, ਜਿਵੇਂ ਆਪਣੀ ਲੱਗੀ ਹੋਈ ਹੈ, ਇਸ ਤਰ੍ਹਾਂ ਨਿਸ਼ਾਨੀ ਲਾ ਕੇ ਜੀ ਫਿਰ ਆਪਾਂ ਜੀ ਮੂਹਰੀ ਦਾ ਨਿਸ਼ਾਨ ਲਾਉਣਾ। ਮੂਹਰੀ ਆਪਣੀ ਹੈਗੀ ਸਾਢੇ ਛੇ। ਆਪਾਂ ਜੀ ਫਰੰਟ ਸਾਈਡ ਤੇ ਤਿੰਨ ਇੰਚ ਆਪਾਂ ਇਧਰੋਂ ਨਿਸ਼ਾਨ ਲਾਉਣਾ, ਤਿੰਨ ਇੰਚ ਆਪਾਂ ਇਧਰੋਂ ਨਿਸ਼ਾਨ ਲਾਉਣਾ ਜੀ। ਇਸ ਤਰ੍ਹਾਂ ਨਿਸ਼ਾਨ ਲਾ ਕੇ ਜੀ ਆਪਾਂ ਫਿਰ ਆਪਾਂ ਕਰਵ ਸਕੇਲ ਦੇ ਨਾਲ ਆਪਾਂ ਇਹ ਆਸਣ ਤੋਂ ਰੱਖ ਕੇ ਸਕੇਲ ਤੇ ਉਧਰੋਂ ਨਿਸ਼ਾਨ ਤੋਂ ਰੱਖ ਕੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਦੇਣੀ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਦੇਣਾ। ਇਸੇ ਤਰ੍ਹਾਂ ਜੀ ਆਪਾਂ ਇਧਰੋਂ ਇਹ ਨਿਸ਼ਾਨ ਤੇ ਰੱਖ ਕੇ ਉਧਰੋਂ ਆਪਾਂ ਇਧਰੋਂ ਰੱਖ ਕੇ ਇੱਥੇ ਆਪਾਂ ਇਹਦਾ ਨਿਸ਼ਾਨ ਲਾ ਦੇਣਾ। ਹਾਂਜੀ, ਫਰੰਟ ਸਾਈਡ ਆਪਣੀਆਂ ਨਿਸ਼ਾਨੀਆਂ ਲੱਗ ਗਈਆਂ ਜੀ ਸਾਰੀਆਂ ਇੱਕ perfect ਤਰੀਕੇ ਦੇ ਨਾਲ। ਮੇਨ ਫਰੰਟ ਤੇ ਹੀ ਹੁੰਦਾ ਹੈ ਜੀ ਸਾਰਾ ਪ੍ਰੋਸੈਸ ਆਪਣਾ। ਫਰੰਟ ਸਾਈਡ ਤੇ ਨਿਸ਼ਾਨੀਆਂ ਲੱਗ ਗਈਆਂ ਜੀ, ਬੈਕ ਸਾਈਡ ਤਾਂ ਆਪਾਂ ਉੱਪਰ ਰੱਖ ਕੇ ਤੇ ਦੋ ਦੋ ਇੰਚ ਵਧਾ ਕੇ ਹੀ ਕੱਟਣਾ ਹੁੰਦਾ। ਹਾਂਜੀ, ਇਹ ਆਪਾਂ ਹੁਣ ਲਾਵਾਂਗੇ ਪਾਕਟ ਦੀ ਨਿਸ਼ਾਨੀ। ਉੱਪਰ ਦੋ ਇੰਚ ਆਪਣੀ ਜੀ ਬੈਲਟ ਆ ਜਾਣੀ ਹੈ ਤੇ ਇਹ ਆਪਾਂ ਜੀ ਇੱਥੋਂ ਇੱਕ ਇੰਚ ਛੱਡ ਕੇ ਨਿਸ਼ਾਨ ਲਾਵਾਂਗੇ ਇੱਥੇ ਛੇ ਇੰਚ ਦਾ ਜੀ। ਇਹ ਆਪਣੀ ਪਾਕਟ ਦਾ ਨਿਸ਼ਾਨ ਹੈ ਜੀ। ਹਾਂਜੀ, ਹੁਣ ਆਪਾਂ ਇਹਦੀ ਕਰਾਂਗੇ ਕਟਿੰਗ।
ਹਾਂਜੀ, ਆਸਣ ਤੋਂ ਆਪਾਂ ਅੱਗੇ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਇੱਥੇ ਆਪਾਂ ਜੀ ਦੋ ਤੇ ਨਿਸ਼ਾਨ ਲਾਵਾਂਗੇ, ਇਸ ਤਰ੍ਹਾਂ ਦੋ ਤੇ, ਇਸ ਤਰ੍ਹਾਂ ਦੋ ਦੇ ਨਿਸ਼ਾਨ ਲਾ ਕੇ ਜੀ ਫਿਰ ਆਪਾਂ ਜਿਹੜਾ ਆਪਣਾ ਫਰੰਟ ਸਾਈਡ ਦਾ ਆਸਣ ਆ, ਉੱਥੋਂ ਆਪਾਂ ਸਿੱਧਾ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ, ਇਸ ਤਰ੍ਹਾਂ ਜੀ। ਆਪਾਂ ਜਿਵੇਂ ਫਰੰਟ ਸਾਈਡ ਤੇ ਕਾਟ ਪਾਈ ਸੀ ਜੀ, ਉਸੇ ਤਰ੍ਹਾਂ ਆਪਾਂ ਇੱਥੇ ਇਸ ਤਰ੍ਹਾਂ ਆਸਣ ਦੀ ਕਾਟ ਪਾ ਦਾਂਗੇ, ਇਸ ਤਰ੍ਹਾਂ ਜੀ। ਇੱਥੋਂ ਆਪਣਾ ਬਰਾਬਰ ਹੋ ਗਿਆ ਜੀ। ਅੱਗੇ ਜੀ ਆਪਾਂ ਇੱਥੋਂ ਸਾਢੇ ਪੰਜ ਇੰਚ ਲਵਾਂਗੇ, ਸਾਢੇ ਪੰਜ ਇੰਚ ਇੱਥੋਂ। ਇੱਥੇ ਜੀ ਆਪਣਾ ਦੋ ਇੰਚ ਦਾ ਆਪਣਾ ਇੱਥੇ ਪੈ ਜਾਣੀ ਹੈ ਬੈਲਟ ਜੀ, ਇਸ ਤਰ੍ਹਾਂ। ਤੇ ਅੱਗੇ ਜੀ ਆਪਣੀ ਪੈ ਜਾਣੀ ਹੈ ਲਾਸਟਿਕ, ਤੇ ਆਪਾਂ ਸਾਢੇ ਪੰਜ ਇੰਚ ਇੱਥੋਂ ਲਵਾਂਗੇ ਜੀ, ਢਾਈ ਇੰਚ ਆਪਾਂ ਇੱਥੋਂ ਲਵਾਂਗੇ। ਢਾਈ ਇੰਚ ਦੇ ਨਿਸ਼ਾਨ ਆਪਾਂ ਲਾਵਾਂਗੇ ਇੱਥੇ ਜੀ। ਇਸ ਤਰ੍ਹਾਂ ਮਿਲਾ ਲਾਂਗੇ ਜੀ ਆਪਾਂ ਇਹਨੂੰ। ਇਸ ਤਰ੍ਹਾਂ ਆਪਾਂ ਜੀ ਇਹ ਸਿੱਧਾ ਕਰ ਦਾਂਗੇ। ਇਸ ਤਰ੍ਹਾਂ ਜੀ ਆਪਾਂ ਇਹਨੂੰ ਮਿਲਾ ਦਾਂਗੇ ਸਾਢੇ ਪੰਜ ਤੋਂ ਸਾਢੇ ਪੰਜ ਤੋਂ ਢਾਈ ਇੰਚ ਨਾਲ। ਇਸ ਤਰ੍ਹਾਂ ਜੀ। ਹਾਂਜੀ, ਹੁਣ ਆਪਾਂ ਦੋ ਦੋ ਦੇ ਨਿਸ਼ਾਨ ਲਾ ਦਾਂਗੇ ਇੱਥੇ। ਇਸ ਤਰ੍ਹਾਂ ਜੀ। ਇਹਦੇ ਵੀ ਆਪਾਂ ਇਸ ਤਰ੍ਹਾਂ ਕਰਵ ਸਕੇਲ ਦੇ ਨਾਲ ਨਿਸ਼ਾਨ ਲਾ ਦਾਂਗੇ।
ਹੌਲੀ ਹੌਲੀ ਹੁੰਦਾ ਕੰਮ।
ਇਸ ਤਰ੍ਹਾਂ ਕਰਾਂਗੇ ਜੀ ਇੱਥੋਂ।